ਨਿਸ਼ਾਨ ਸਿੰਘ ਪਿੰਡ ਘਰ ਪਟਾਰੀ ਕਰੋ ਵਾਹਿਗੁਰੂ ਜੀ ਦਾ ਕਲਸਾ ਵਾਹਿਗੁਰੂ ਜੀ ਕੀ ਪਤੇ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੋਸਾਇਟੀ ਲੁਧਿਆਣਾ ਤੋਂ ਅੱਜ ਪਹੁੰਚੇ ਹੋਏ ਆ ਗੁਰਨਾਣਕ ਦੇ ਹਸਪੀਟਲ ਤੇ ਇਥੇ ਵੀਰ ਆਪਣਾ ਨਿਸ਼ਾਨ ਸਿੰਘ ਆ ਆ ਪਿੰਡ ਦੀ ਸੰਗਤ ਆ ਉਤਾਰੀ ਪਿੰਡ ਦੀ ਨੇੜੇ ਮਹਿਤਾ ਪਾਪਕਾਲਾ ਸਾਹਿਬ ਦੇ ਨੇੜੇ ਪਿੰਡ ਪੈਂਦਾ ਹੈ ਔਰ ਇਹ ਭੈਣ ਭਰਾ ਸਾਰੇ ਦੱਸ ਰਹੇ ਆ ਕਿ ਇਹ ਬੱਚਾ ਜਿਹੜਾ ਵਾ ਨਰੇਗਾ ਦੇ ਵਿੱਚ ਦਿਹਾੜੀ ਕਰ ਰਿਆ ਸੀ ਤੇ ਦਿਹਾੜੀ ਕਰਨ ਦੇ ਬਾਵਜੂਦ ਇਹ ਬੱਚੇ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਕਦੇ ਵੀ ਚਾਹ ਲੈਣ ਜਾਂ ਚਾਹ ਬੱਚਾ ਲੈਣ ਗਿਆ ਵਾ ਤੇ ਕੋਈ ਉਹ ਨੂੰ ਮੈਂ ਨਾਂ ਤੇ ਨੰਗ ਸਿੰਘ ਕਹਾਵਾਂਗਾ ਨਾ ਉਹ ਨੂੰ ਪਾਟੀ ਸਿੰਘ ਕਹਾਵਾਂਗਾ ਕਿਉਂਕਿ ਪਾਟੀ ਸਿੰਘ ਵੀ ਤਾਂ ਨਹੀਂ ਹੁੰਦੇ ਤੇ ਨੰਗ ਸਿੰਘ ਵੀ ਤਾਂ ਨਹੀਂ ਹੁੰਦੇ ਕੋਈ ਬਹਿਰੂਪੀਆ ਕਿਸਮ ਦਾ ਬੰਦਾ ਹੈ ਜਿਹੜਾ ਆਪਣੀ ਜਾਤ ਹੰਕਾਰਾ ਬੰਦਾ ਹੈ ਕਿ ਜਿਨੇ ਇਹਨੂੰ ਚਾਹ ਤੋਂ ਬਣਾ ਕਰ ਦਿੱਤਾ ਤੇ ਇਹ ਵਿਚਾਰੇ ਦਾ ਹਾਲਾਤ ਵੇਖ ਲੋ ਕਿ ਆ ਵੀ ਗੋਡਾ ਪੂਰਾ ਵੱਡਿਆ ਹੋਇਆ ਮੀਡੀਆ ਨੂੰ ਤੁਹਾਨੂੰ ਸਾਰਿਆਂ ਨੂੰ ਮੈਂਸ਼ਨ ਕਰਾਂਗਾ ਗੋਡਾ ਪੂਰਾ ਵੱਡਿਆ ਹੋਇਆ ਤੇ ਇਹਦੇ ਮੁੱਡੇ ਦੀ ਵੀ ਵਾਰ ਕੀਤੀ ਹੋਈ ਏ ਇਸ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿਤਨਾ ਕਿਤੇ ਦੇ ਨਾਲ ਜਾਤੀ ਵਿਤਕਰਾ ਹੋ ਰਿਹਾ ਵਾ ਇਹ ਸਾਰੇ ਭੈਣ ਭਰਾਵਾਂ ਦਾ ਕਹਿਣਾ ਕਿ ਉਹਨਾਂ ਨੇ ਪਹਿਲਾਂ ਵੀ ਇਸ ਤਰੀਕੇ ਦਾ ਕੰਮ ਕੀਤਾ ਹੈ ਇਹ ਇਹ ਗੱਲਾਂ ਜਾਤ ਪਾਤੀਆਂ ਜਿਹੜੀਆਂ ਪੰਜਾਬ ਦੇ ਵਿੱਚ ਉੱਪਰ ਰਹੀਆਂ ਆਏ ਦੇਣ ਉਹਦੀਆਂ ਚੰਗੀਆਂ ਨਹੀਂ ਅਸੀਂ ਗੁਰੂ ਦੇ ਸਿੱਖਾਂ ਤੇ ਜਦੋਂ ਵੱਲ ਸਿੱਖੀ ਨਹੀਂ ਆਉਂਦੀ ਤਾਂ ਉੱਥੇ ਜਾਤਾਂ ਪਾਤਾਂ ਦੇ ਰਹਿ ਨਹੀਂ ਜਾਂਦੀਆਂ ਸਾਨੂੰ ਗੁਰੂ ਸਾਹਿਬ ਨੇ ਇੱਕ ਬਾਟੇ ਵਿੱਚ ਅੰਮ੍ਰਿਤ ਬਾਣ ਕਰਵਾਇਆ ਇੱਕ ਦਾਅ ਦਿੱਤੀ ਹੈ ਇੱਕ ਪੰਥਿਆ ਇੱਕ ਨਿਸ਼ਾਨ ਹੈ ਆਪਾਂ ਪੰਥ ਦੀ ਗੱਲ ਕਰੀਏ ਪਰ ਜਿਹੜੇ ਧਰਮ ਦੇ ਠੇਕੇਦਾਰ ਆਏ ਆਏ ਦਿਨ ਗਰੀਬਾਂ ਨੂੰ ਦੱਬਦੇ ਆ ਮੈਂ ਰਾਤੀ ਵੀ ਗੁਨਾਹ ਦਾ ਸਤਲ ਗਿਆ ਸੀ ਆਇਆ ਸੀ ਰਾਤੀ 11 ਵਜੇ ਮੈਂ ਕਿਥੋਂ ਗਿਆ ਵਾ ਰਾਤੀ ਵੀ ਇੱਕ ਮੁੰਡੇ ਨਾਲ ਕੁੱਟਮਾਰ ਕੀਤੀ ਗਈ ਆ ਕਿ ਉਹਦੀ ਮਾਂ ਝੋਨੇ 'ਚ ਮੜ ਗਈ ਉਸ ਬੰਦੇ ਤੇ ਕਾਰਵਾਈ ਤੇ ਹੋਗੀ ਪਰ ਆ ਜਿਹੜੀਆਂ ਘਟਨਾਵਾਂ ਆਏ ਦਿਨ ਪੰਜਾਬ ਦੇ ਵਿੱਚ ਸਾਡੇ ਆਪਣੇ ਹੀ ਸਾਡੇ ਆਪਣੇ ਨਾਲ ਕਰ ਰਹੇ ਆ ਚਿੰਤਾ ਦਾ ਵਿਸ਼ਾ ਹੈ ਇਸ ਕਰਕੇ ਪ੍ਰਸ਼ਾਸਨ ਇਹਦੇ ਵਿੱਚ ਬੱਚੇ ਦੀ ਕੋਈ ਕਾਰਵਾਈ ਨਹੀਂ ਕਰ ਰਿਹਾ ਕਿ ਦੋਸ਼ ਨੂੰ ਫੜ ਲੀਏ ਮੈਨੂੰ ਸੁਣ ਚ ਆਇਆ ਕਿ ਡਾਕਟਰ ਵੀ ਕੋਈ ਸਹੀ ਰਿਪੋਰਟਾਂ ਨਹੀਂ ਦੇ ਰਹੀ ਕਿ ਉਹਦਾ ਬੰਦਿਆਂ ਦੇ ਉੱਪਰ ਕਾਰਵਾਈ ਹੋ ਸਕੇ ਇਸ ਕਰਕੇ ਭਾਈ ਸਾਹਿਬ ਜੀ ਪੰਜਾਬ ਦੇ ਵਿੱਚ ਗਰੀਬ ਦੇ ਉੱਤੇ ਅਤਿਆਚਾਰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਹ ਸ਼ੁੱਧ ਪੰਜਾਬੀ ਦੇ ਵਿੱਚ ਸਮਝ ਲੈਣ ਮੇਰੇ ਵੀਰੋ ਧਰਮ ਦੇ ਦੇਖੇ ਦਾ ਵੀ ਗਏ ਹੁਣ ਉਹ ਬੰਦਾ ਕਿਸੇ ਵੀ ਸੰਪਰਦਾਇ ਦੇ ਨਾਲ ਜੁੜਿਆ ਹੋਇਆ ਹੈ ਉਸ ਸੰਪਰਦਾਇ ਦੇ ਮੁਖੀ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਇਹ ਸੰਪਰਦਾਇ ਤੁਹਾਡੇ ਨਾਂ ਦਾ ਆਉਣਾ ਇਸ ਕਰਕੇ ਤੁਸੀਂ ਆਪ ਅੱਗੇ ਹੋ ਕੇ ਉਸ ਬੰਦੇ ਦੇ ਉੱਪਰ ਕਾਰਵਾਈ ਕਰੋ ਤਾਂ ਜੋ ਗੁਰੂ ਘਰ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਬਦਨਾਮ ਹੋਣ ਤੋਂ ਡਰ ਜਾਣ ਬਦਨਾਮ ਹੋਣ ਤੋਂ ਬਚ ਜਾਣ ਤੇ ਕਮ ਸੇ ਕਮ ਅਸੀਂ ਆਪਣੇ ਸਮਾਜ ਨੂੰ ਚੰਗਾ ਬਣਾਉਣ ਦਾ ਯਤਨ ਕਰੀਏ ਪੁੱਲ ਨੂੰ ਪੁੱਲ ਤੇ ਕੰਡੇ ਨੂੰ ਕੰਡਾ ਬਿਆਂ ਦਾ ਯਤਨ ਕਰੋ ਮੇਰੇ ਭਰਾ ਜਾਤ ਪਾਤ ਦਾ ਕੋਹੜ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜਾ ਨਾ ਉਹ ਬਣ ਗਿਆ ਹੈ ਨਸ਼ੇ ਦਾ ਦੌਰ ਸਾਡੇ ਭੈਣ ਭਰਾਵਾਂ ਦੇ ਵਿੱਚ ਵਿਚਰ ਰਿਹਾ ਆ ਆਪਾਂ ਰਲ ਮਿਲ ਕੇ ਇਹਨੂੰ ਨਾਕ ਪਾਉਣੀ ਹੈ ਆਪਾਂ ਗੁਰੂ ਦੇ ਸਿੱਖਾਂ ਸਿੱਖੀ ਵਾਲੇ ਬੰਨੇ ਕੰਮ ਕਰੀਏ ਸੋ ਮੈਂ ਬੇਨਤੀ ਕਰਦਾ ਹਾਂ ਕਿ ਮੈਨੂੰ ਨਹੀਂ ਪਤਾ ਉਸ ਕਿਸ ਸੰਪਰਦਾਦ ਨਾਲ ਜੁੜਿਆ ਹੋਇਆ ਨਿਹੰਗ ਸਿੰਘ ਜੇ ਸੰਪਰਦਾ ਨਾਲ ਵੀ ਜੁੜਿਆ ਹੋਇਆ ਹੈ ਉਹ ਸੰਪਰਦਾ ਕੱਲ ਨੂੰ ਉਹਦਾ ਉਹਦੀ ਸਪੋਰਟ ਕਰੇ ਟਕਰੋ ਦਾ ਮਾਹੌਲ ਪੈਦਾ ਕਰੇ ਉਹ ਸੰਪਰਦਾ ਖੁਦ ਆਪ ਹੀ ਆਪਣੇ ਬੰਦੇ ਤੇ ਕਾਰਵਾਈ ਕਰਵਾਵੇ ਤੇ ਇਹ ਸੰਗਤਾਂ ਦੀ ਜਿਹੜੀ ਹੈ ਅਸੀਸਾਂ ਦੇ ਪਾਤਰ ਬਣੀਏ ਰਹੀ ਗੱਲ ਪ੍ਰਸ਼ਾਸਨ ਦੀ 2-4 ਦਿਨਾਂ ਦੇ ਵਿੱਚ ਵਿੱਚ ਜੇ ਅਸੀਂ ਵੀਰ ਦੇ ਨਾਲ ਇਹ ਪ੍ਰਸ਼ਾਸਨ ਨੇ ਉਸ ਬੰਦੇ ਤੇ ਕਾਰਵਾਈ ਨਹੀਂ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਆਸਾ ਪੁਲ ਜਿਹੜਾ ਵਾ ਉੱਤੇ ਵੱਡੀ ਮਾਤਰਾ ਦੇ ਵਿੱਚ ਆਪਾਂ ਜਿਹੜਾ ਚੱਕਾ ਈਆਮ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰੇ ਦਾ ਬਿਆਨ ਲੈਂਦਾ